ਹੁਣੇ ਹੁਣ ਤਰਨ ਤਾਰਨ ਦੀ ਇਲੈਕਸ਼ਨ ਨੇ ਜਿਹੜੇ ਨਤੀਜੇ ਕੱਢੇ ਨੇ, ਜਿੱਤ ਕਿਸੇ ਦੀ ਹੋ ਗਈ ਹੋਵੇ, ਦੋ ਨੰਬਰ ਤੇ ਕੋਈ ਆ ਗਿਆ ਹੋਵੇ, ਤਿੰਨ ਤੇ ਕੋਈ ਆ ਗਿਆ ਹੋਵੇ, ਪਰ ਮੈਂ ਕਹਿ ਸਕਦਾ ਕਿ ਤਰਨ ਤਾਰਨ ਉਪਚੋਣ ਨੇ ਬੜਾ ਸਪਸ਼ਟ ਤੇ ਸੰਕੇਤ ਦਿੱਤਾ ਕਿ Punjab ਦੀ ਧਰਤੀ ਤੇ ਅਜੇ ਵੀ ਪੰਥ ਜਿਉਂਦਾ, ਅਜੇ ਵੀ ਪੰਥ ਜਾਗਦਾ, ਔਰ ਇਹ ਪੰਥ ਜੇ ਟੁਕੜਿਆਂ ਵਿੱਚ ਨਾ ਵੰਡਿਆ ਹੋਵੇ, ਜੇ ਪੰਥ ਖਿਲਰਿਆ ਨਾ ਹੋਵੇ, ਜੇ ਪੰਥ ਦੀਆਂ ਆਵਾਜ਼ਾਂ ਅਲੱਗ-ਅਲੱਗ ਨਾ ਹੋਣ, ਤਾਂ ਪੰਥ ਜਿਹੜਾ ਹੈ ਇਹਨੂੰ ਕੋਈ ਰੋਕ ਨਹੀਂ ਸਕਦਾ ਦੇਸ਼ ਤੇ ਸੂਬੇ ਤੇ ਰਾਜ ਕਰਨ ਤੋਂ। ਸੋ ਇਸ ਕਰਕੇ ਅੱਜ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ ਤਰਨ ਤਾਰਨ ਦੇ ਲੋਕਾਂ ਨੇ ਸੁਨੇਹਾ ਦਿੱਤਾ, ਮੈਂ ਮਾਣ ਨਾਲ ਕਹਿ ਸਕਦਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬੈਠੇ ਨੇ, ਸੁਸ਼ੋਭਿਤ ਨੇ, ਸਾਰੀ ਟੀਮ ਬੈਠੀ ਆ ਔਰ ਇਸ ਟੀਮ ਦਾ ਆਗੂ ਰੋਲ ਨਿਭਾ ਰਹੇ ਨੇ ਰਖੜਾ ਪਰਿਵਾਰ ਦੇ ਮਾਨਯੋਗ ਮੈਂਬਰ ਸਾਹਿਬ ਸੁਰਜੀਤ ਸਿੰਘ ਰਖੜਾ। ਸੋ ਸਾਡਾ ਯਤਨ ਆ ਕਿ ਅਸੀਂ Punjab ਨੂੰ, ਖਿਲਰੇ ਹੋਏ Punjab ਨੂੰ, ਬਰਬਾਦ ਹੋ ਰਹੇ, ਤਬਾਹ ਹੋ ਰਹੇ Punjab ਨੂੰ ਬਚਾਉਣ ਲਈ ਔਰ ਦਿੱਲੀ ਤੋਂ ਆਪਣੇ ਹੱਕ ਲੈਣ ਲਈ, ਆਪਣਾ ਮਾਣ, ਆਪਣੀ ਇੱਜ਼ਤ, ਆਪਣਾ ਗੌਰਵ ਬਹਾਲ ਕਰਨ ਲਈ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ। ਔਰ ਜਿਹੜਾ ਹੁਕਮ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਉਹਦੇ ਨਾਲ ਲੱਗਿਆ ਜਾਵੇ। ਪ੍ਰੈਸ ਵਾਲੇ ਪੁੱਛ ਰਹੇ ਸੀ ਕਿ ਕੀ ਸੰਕੇਤ ਆ ਉਪਚੋਣ ਦਾ। ਮੈਂ ਕਿਹਾ ਉਪਚੋਣ ਨੇ ਬਾਰ-ਬਾਰ ਦਸਤਕ ਦਿੱਤੀ ਆ ਕਿ ਘਮੰਡ ਜਿਹੜਾ ਹੈ, ਹੰਕਾਰ ਜਿਹੜਾ ਹੈ, ਜੇ ਉਹ ਘਮੰਡ, ਉਹ ਹੰਕਾਰ ਪਹਿਲਾਂ ਕਈ ਵਾਰ ਮੌਕੇ ਮਿਲੇ, ਜੇ ਉਹਨਾਂ ਲੋਕਾਂ ਨੇ ਉਹ ਘਮੰਡ ਤੇ ਹੰਕਾਰ ਨੂੰ ਨਾ ਛੱਡਿਆ ਤਾਂ ਉਹੀ ਕੁਝ ਹੋਊਗਾ ਜੋ ਪਹਿਲਾਂ ਹੁੰਦਾ ਰਿਹਾ। ਜੇ ਘਮੰਡ ਹੰਕਾਰ ਤਿਆਗ ਕੇ ਆ ਰਖੜਾ ਪਰਿਵਾਰ ਵਾਂਗ ਨਿਮਰਤਾ, ਮਿਠਾਸ, ਸਤਿਕਾਰ ਨਾਲ, ਸੇਵਾ ਨਾਲ ਅੱਗੇ ਵਧੇ, ਤਾਂ ਕੁਦਰਤੀ ਤੌਰ ਤੇ ਅਸੀਂ Punjab ਦੇ ਲੋਕਾਂ ਨੂੰ ਇੱਕ ਤਾਕਤਵਰ ਰਾਜ ਦੇ ਸਕਦੇ ਹਾਂ ਔਰ Punjab ਨੂੰ ਬਚਾਉਣ ਵਿੱਚ ਸਹਾਈ ਹੋ ਸਕਦੇ ਹਾਂ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਅੱਜ ਇਸ ਇਕੱਠ ਵਿੱਚ ਬਹੁਤ ਹੀ ਮਾਨਾਮਤੀ ਸ਼ਖਸੀਅਤਾਂ, ਖਾਸ ਤੌਰ ਤੇ ਬਾਬਾ ਗੁਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ, ਹਾਂ ਸਰ ਰਣਜੀਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਬਾਬਾ ਭੁਪਿੰਦਰ ਸਿੰਘ ਜੀ, ਹੋਰ ਬੜੀਆਂ ਮਹਾਂਪੁਰਖ ਸੁਸ਼ੋਭਿਤ ਨੇ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹਾਜ਼ਰੀ ਭਰ ਰਹੇ ਨੇ ਸਾਰੀ ਟੀਮ ਨਾਲ। ਸੋ ਮੈਂ ਇੱਕ ਵਾਰ ਜਿੱਥੇ ਰਖੜਾ ਪਰਿਵਾਰ ਦੀਆਂ ਜੋ ਅੱਜ ਦੁਨੀਆ ਇੱਕ ਹੋਈ ਵੀ ਆ, ਦੁਨੀਆ ਦੇ ਵਿੱਚ ਅੱਜ ਸਭ ਤੋਂ ਤਾਕਤਵਰ ਵਿਅਕਤੀ ਜੇ ਕਿਸੇ ਨੂੰ ਮੰਨਿਆ ਜਾ ਰਿਹਾ ਤਾਂ ਟਰੰਪ ਨੂੰ ਮੰਨਿਆ ਜਾ ਰਿਹਾ। ਟਰੰਪ ਦੇ ਇੱਕ ਹੁਕਮ ਨੇ ਹਿੰਦੁਸਤਾਨ ਦੀਆਂ ਸੈਂਕੜੇ ਮਿੱਲਾਂ ਬੰਦ ਕਰਾਤੀਆਂ ਜਦੋਂ ਟੈਰਿਫ ਲਾਤਾ, ਤੇ ਐਡੀ ਤਾਕਤ ਵਾਲਾ ਮਨੁੱਖ ਜਿਹੜਾ ਹੈ ਉਹਦੇ ਨਾਲ ਜੇ ਕੋਈ ਹੱਥ ਮਿਲਾ ਕੇ ਟੇਬਲ ਤੇ ਖਾਣਾ ਖਾਣ ਦਾ ਮਾਣ ਰੱਖਦਾ, ਉਹ ਸਾਡਾ ਭਰਾ ਦਰਸ਼ਨ ਸਿੰਘ ਧਾਲੀਵਾਲ ਆ। ਸੋ ਕਿੱਡੇ ਮਾਣ ਦੀ ਗੱਲ ਹੁੰਦੀ ਆ ਸਾਨੂੰ। ਸੋ ਹੁਣੇ ਦੱਸਿਆ ਸਤਵਿੰਦਰ ਸਿੰਘ ਹੋਰਾਂ ਨੇ ਕਿ ਕਿਵੇਂ ਇਸ ਦੇਸ਼ ਦੇ ਬਹੁਤ ਸਾਰੇ ਨੌਜਵਾਨ ਜਦੋਂ ਵਿਦੇਸ਼ਾਂ 'ਚ ਜਾਂਦੇ ਨੇ, ਉਹਨਾਂ ਦੀ ਕਿਵੇਂ ਸੇਵਾ ਸੰਭਾਲ ਕਰਦੇ ਨੇ। ਸੋ ਇੱਥੇ ਵੀ ਇਹ ਪਰਿਵਾਰ ਜਦੋਂ ਵੀ ਕਿਤੇ ਲੋੜ ਪੈਂਦੀ, ਉਦੋਂ ਸੇਵਾ ਲਈ ਅੱਗੇ ਆਉਂਦਾ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਆਪਣੇ ਉਸ ਬਜ਼ੁਰਗ ਨੂੰ, ਜਿਸ ਬਜ਼ੁਰਗ ਦੀ ਸਿੱਖਿਆ ਸਦਕੇ, ਜਿਸ ਬਜ਼ੁਰਗ ਦੀ ਪ੍ਰੇਰਣਾ ਸਦਕੇ, ਬਾਪੂ ਕਰਤਾਰ ਸਿੰਘ ਜੀ ਸੂਬੇਦਾਰ ਸਾਹਿਬ ਦੇ ਸਥਾਪਨਾ ਸਦਕੇ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਦੇਸ਼ ਦੇ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣਾ ਨਾਂ ਬਣਾਇਆ ਔਰ ਦੇਸ਼ ਦਾ ਨਾਂ ਚਮਕਾਇਆ। ਉਹਨਾਂ ਮਹਾਨ ਸ਼ਖਸੀਅਤ ਬਾਪੂ ਕਰਤਾਰ ਸਿੰਘ ਜੀ ਸੂਬੇਦਾਰ ਨੂੰ ਮੈਂ ਸ਼ਰਧਾ ਤੇ ਸਤਿਕਾਰ ਭੇਟ ਕਰਕੇ ਔਰ ਰਖੜਾ ਪਰਿਵਾਰ ਦਾ ਹਰ ਸਾਲ ਇਹ ਸਮਾਗਮ ਕਰਨ ਕਰਕੇ ਧੰਨਵਾਦ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।